ਜਿਹੜਾ ਰਾਤ ਨੂੰ ਕਿਸਾਨਾਂ ਵੱਲੋਂ ਮਸਾਲ ਮਾਰਚ ਵੀ ਕੱਢਿਆ ਗਿਆ ਸੀਗਾ ਤੇ ਅੱਜ ਭੁੱਖ ਹੜਤਾਲ ਤੇ ਜਗ੍ਹਾ ਜਗ੍ਹਾ ਤੇ ਬੈਠੇ ਆ। ਗੱਲਬਾਤ ਕਰਦੇ ਆ ਪਿੰਡ ਵਾਸੀਆਂ ਦੇ ਨਾਲ। ਕੀ ਲੋੜ ਪੈ ਗਈ ਜੀ ਅੱਜ ਤੁਹਾਨੂੰ ਖੁਦ ਭੁੱਖ ਹੜਤਾਲ ਤੇ ਬੈਠਣ ਦੀ? ਉਧਰੋਂ ਜਗਜੀਤ ਸਿੰਘ Dallewal ਦੀ ਜਿਹੜੀ ਸਿਹਤ ਹੁਣ ਡਾਊਨ ਹੋਣ ਜਾ ਰਹੀ ਹੈ, ਅਠਾਰਾਂ ਦਿਨ ਹੋ ਗਏ ਅੱਜ ਉਹ ਬੈਠੇ ਉੱਥੇ।
ਬੈਠਣ ਦੀ ਲੋੜ ਪਈ ਹੈ, ਇਹ ਸਰਕਾਰਾਂ ਦੀ ਨਾਕਾਮੀ ਕਰਕੇ ਬੈਠਣ ਦੀ ਸਾਨੂੰ ਲੋੜ ਪਈ ਹੈ। ਜੇ ਸਰਕਾਰਾਂ ਚਾਹਣ ਤੇ ਸਭ ਕੁਝ ਹੋ ਸਕਦਾ, ਜੇ ਸਰਕਾਰਾਂ ਨਾ ਚਾਹਣ ਤਾਂ ਸਾਹਮਣੇ ਹੀ ਹੈ।
ਜੋ ਕਿ ਆਪਣੇ ਪਿੰਡ ਦੇ ਵਿੱਚ ਕਿਸੇ ਦੀ ਵੀ ਮੌਤ ਹੋ ਜਾਂਦੀ ਹੈ ਤੇ ਬੀਬੀਆਂ ਉੱਠ ਕੇ ਕਹਿਣ ਲੱਗ ਪੈਂਦੀਆਂ, ਉੱਠ ਪੁੱਤ, ਇਹ ਤਾਂ ਰੋਟੀ ਤਾਂ ਖਾਣੀ ਪੈਣੀ ਹੈ। ਅੱਜ ਸੱਤਰ ਸਾਲ ਦੀ ਉਮਰ ਉਹਨਾਂ ਦੀ, ਕੈਂਸਰ ਦੇ ਮਰੀਜ਼ ਹੈ, ਅਠਾਰਾਂ ਦਿਨ ਹੋ ਗਏ ਭੁੱਖ ਤੇ ਬੈਠੇ ਆ, ਸਰਕਾਰਾਂ ਸੁੱਤੀਆਂ ਪਈਆਂ।
ਜੋ ਐਮਐਸਪੀ ਦੀ ਗਰੰਟੀ ਸੀਗੀ, ਸਰਕਾਰ, ਸੈਂਟਰ ਦੀ ਸਰਕਾਰ ਉਹ ਸਾਰਾ ਕੁਝ ਮੰਨ ਕੇ ਆਪਦੇ ਵਾਅਦੇ ਤੋਂ ਭੁੱਜ ਭੱਜੀ ਆ।
ਕਾਰਨ ਕੀ ਹੈ? ਕਿਉਂਕਿ ਹੁਣ ਜਗਜੀਤ ਸਿੰਘ Dallewal ਦੀ ਜਿਵੇਂ ਹੁਣ ਦੱਸਿਆ ਹੈ ਕਿ ਸਿਹਤ ਬਹੁਤ ਡਾਊਨ ਹੋ ਗਈ, ਉਹਨਾਂ ਦਾ ਵਜ਼ਨ ਵੀ ਜਿਹੜਾ ਬਾਰਾਂ ਤੋਂ ਤੇਰਾਂ ਕਿਲੋ ਕਰੀਬ ਹੈ ਜਿਹੜਾ ਘਟ ਗਿਆ ਤੇ ਉਹਨਾਂ ਦੀ ਕਿਡਨੀ ਤੇ ਲੀਵਰ ਤੇ ਵੀ ਦੱਸਿਆ ਜਾ ਰਿਹਾ ਪ੍ਰੋਬਲਮ ਆ ਰਹੀ ਹੈ।
ਇਸੇ ਤਰ੍ਹਾਂ ਪਹਿਲਾਂ ਸੂਰਤ ਸਿੰਘ ਬੈਠੇ ਸੀ, ਉਦੋਂ ਨਹੀਂ ਇਹਨਾਂ ਨੇ ਕੋਈ ਪਰਵਾਹ ਕੀਤੀ। ਤੇ ਸਮੇਂ ਦੀਆਂ ਸਰਕਾਰਾਂ ਆਪਦੀਆਂ ਕਮਜ਼ੋਰੀਆਂ, ਆਪਦੇ ਔਗਣ ਲੁਕਾਉਂਦੀਆਂ, ਹੋ ਸਕਦਾ ਪਰਵਾਹ ਨਾ ਕਰਨ।
ਅੱਜ ਫਿਰ ਪਿੰਡ ਦੇ ਵਿੱਚ ਤੁਹਾਡੇ ਚੁੱਲ੍ਹਿਆਂ ਦੇ ਵਿੱਚ ਬਿਲਕੁਲ ਅੱਗ ਨਹੀਂ ਬਲੀ ਜੀ?
ਨਹੀਂ ਜੀ, ਕਿਸੇ ਨੇ ਨਹੀਂ ਚੁੱਲ੍ਹੇ ਬਾਲੇ ਜੀ ਅੱਜ। ਜਗਜੀਤ ਸਿੰਘ Dallewal ਦਾ ਨਹੀਂ ਮੁੱਦਾ, ਸਾਰਿਆਂ ਦਾ ਹੀ ਹੈ ਜੀ ਮੁੱਦਾ ਇਹ, ਤਾਂ ਕਰਕੇ ਉਹਨਾਂ ਦੇ ਕਰਕੇ ਸਾਰੇ ਇੱਥੇ ਬੈਠੇ ਆ ਜੀ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜਗਜੀਤ ਸਿੰਘ Dallewal, ਤਾਂ ਜਿਨ੍ਹਾਂ ਵੱਲੋਂ ਲਗਾਤਾਰ ਪਿਛਲੇ ਕਾਫੀ ਲੰਬੇ ਸਮੇਂ ਤੋਂ ਮੋਰਚੇ ਚੱਲ ਰਹੇ ਆ ਦੋਵਾਂ ਫੋਰਮਾਂ ਵੱਲੋਂ, ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਤੇ। ਤਾਂ ਹੁਣ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਅੱਜ ਤੋਂ ਅਠਾਰਾਂ ਦਿਨ ਪਹਿਲਾਂ ਜਗਜੀਤ ਸਿੰਘ Dallewal ਭੁੱਖ ਹੜਤਾਲ ਤੇ ਬੈਠੇ ਸੀ, ਖਨੌਰੀ ਬਾਰਡਰ ਤੇ ਮਰਨ ਵਰਤ ਤੇ ਬੈਠੇ ਸੀ ਤੇ ਹੁਣ ਉਹਨਾਂ ਦੀ ਸਿਹਤ ਹੈ ਕਾਫੀ ਡਾਊਨ ਹੋ ਚੁੱਕੀ ਹੈ। ਤਾਂ ਹੁਣ ਜਗ੍ਹਾ ਜਗ੍ਹਾ ਤੇ ਪਿੰਡਾਂ ਦੇ ਵਿੱਚ ਵੀ ਕਿਸਾਨਾਂ ਵੱਲੋਂ, ਪਿੰਡ ਵਾਸੀਆਂ ਵੱਲੋਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਫਰੀਦਕੋਟ ਦਾ ਪਿੰਡ ਡੋੜ ਹੈ, ਪਿੰਡ ਡੋੜ ਦੇ ਵਿੱਚ ਵੀ ਅੱਜ ਭੁੱਖ ਹੜਤਾਲ ਜਿਹੜੀ ਕੀਤੀ ਗਈ ਹੈ। ਇਸ ਪਿੰਡ ਦੇ ਵਿੱਚ ਅੱਜ ਬਿਲਕੁਲ ਕੋਈ ਵੀ ਹਰ ਘਰ ਦੇ ਵਿੱਚ ਚੁੱਲ੍ਹਾ ਨਹੀਂ ਬਲਿਆਗਾ। ਲੋਕਾਂ ਨੇ ਅੱਜ ਰੋਟੀ ਪਾਣੀ ਕੁਝ ਵੀ ਨਹੀਂ ਖਾਧਾ ਤੇ ਅੱਜ ਉਹ ਭੁੱਖ ਹੜਤਾਲ ਤੇ ਬੈਠ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਅੱਜ ਪਿੰਡ ਡੋੜ ਦੇ ਵਿੱਚ ਜਿੰਨੇ ਇੱਥੋਂ ਦੇ ਲੋਕ ਹੈ ਤਾਂ ਨਾਲ ਉਹਨਾਂ ਦੇ ਬੀਬੀਆਂ ਵੀ ਇੱਥੇ ਭੁੱਖ ਹੜਤਾਲ ਤੇ ਬੈਠੀਆਂ ਨੇ। ਤਾਂ ਇਹਨਾਂ ਦਾ ਇਹੀ ਕਹਿਣਾ ਹੈ ਕਿ ਜਿਹੜੀਆਂ ਸਰਕਾਰ ਵੱਲੋਂ ਮੰਗਾਂ ਉਹ ਨਹੀਂ ਮੰਨੀਆਂ ਜਾਂਦੀਆਂ ਤੇ ਜਗਜੀਤ ਸਿੰਘ Dallewal ਲਗਾਤਾਰ ਉੱਥੇ ਭੁੱਖ ਹੜਤਾਲ ਤੇ ਮਰਨ ਵਰਤ ਤੇ ਬੈਠੇ ਹੈ, ਤਾਂ ਉਹਨਾਂ ਦੀ ਸਿਹਤ ਡਾਊਨ ਹੁੰਦੀ ਜਾ ਰਹੀ ਹੈ। ਉਸ ਨੂੰ ਲੈ ਕੇ ਵੀ ਕਾਫੀ ਚਿੰਤਾ ਜਿਹੜੀ ਇਹਨਾਂ ਕਿਸਾਨਾਂ ਦੇ ਵਿੱਚ, ਲੋਕਾਂ ਦੇ ਵਿੱਚ ਆ ਰਹੀ ਹੈ। ਜੇ ਬੀਤੇ ਕੱਲ੍ਹ ਦੀ ਗੱਲ ਕਰੀਏ ਤਾਂ ਜਿਹੜਾ ਰਾਤ ਨੂੰ ਕਿਸਾਨਾਂ ਵੱਲੋਂ ਮਸਾਲ ਮਾਰਚ ਵੀ ਕੱਢਿਆ ਗਿਆ ਸੀਗਾ ਤੇ ਅੱਜ ਭੁੱਖ ਹੜਤਾਲ ਤੇ ਜਗ੍ਹਾ ਜਗ੍ਹਾ ਤੇ ਬੈਠੇ ਆ। ਗੱਲਬਾਤ ਕਰਦੇ ਆ ਪਿੰਡ ਵਾਸੀਆਂ ਦੇ ਨਾਲ।
ਕੀ ਲੋੜ ਪੈ ਗਈ ਜੀ ਅੱਜ ਤੁਹਾਨੂੰ ਖੁਦ ਭੁੱਖ ਹੜਤਾਲ ਤੇ ਬੈਠਣ ਦੀ? ਉਧਰੋਂ ਜਗਜੀਤ ਸਿੰਘ Dallewal ਦੀ ਜਿਹੜੀ ਸਿਹਤ ਹੁਣ ਡਾਊਨ ਹੋਣ ਜਾ ਰਹੀ ਹੈ, ਅਠਾਰਾਂ ਦਿਨ ਹੋ ਗਏ ਅੱਜ ਉਹ ਬੈਠੇ ਉੱਥੇ।
ਸਾਡੇ ਨਗਰ ਪਿੰਡ ਰੋਡ ਦੇ ਵੱਲੋਂ ਸਾਰੇ ਮੀਡੀਆ ਦਾ ਪਹਿਲਾਂ ਧੰਨਵਾਦ ਕੀਤਾ ਜਾਂਦਾ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਜਿੱਥੋਂ ਤੱਕ ਇਹ ਬੈਠਣ ਦੀ ਲੋੜ ਪਈ ਹੈ, ਇਹ ਸਰਕਾਰਾਂ ਦੀ ਨਾਕਾਮੀ ਕਰਕੇ ਬੈਠਣ ਦੀ ਸਾਨੂੰ ਲੋੜ ਪਈ ਹੈ। ਜੇ ਸਰਕਾਰਾਂ ਚਾਹਣ ਤੇ ਸਭ ਕੁਝ ਹੋ ਸਕਦਾ, ਜੇ ਸਰਕਾਰਾਂ ਨਾ ਚਾਹਣ ਤਾਂ ਸਾਹਮਣੇ ਹੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਸੰਘਰਸ਼ ਚੱਲ ਰਿਹਾ ਹੈ, ਜਗਜੀਤ ਸਿੰਘ ਜੀ Dallewal ਕੁਝ ਦਿਨਾਂ ਤੋਂ, ਅੱਜ ਅਠਾਰਾਂ ਦਿਨ ਹੋ ਚੁੱਕੇ ਹਨ, ਮਰਨ ਵਰਤ ਤੇ ਬੈਠੇ ਹਨ। ਜੋ ਕਿ ਆਪਣੇ ਪਿੰਡ ਦੇ ਵਿੱਚ ਕਿਸੇ ਦੀ ਵੀ ਮੌਤ ਹੋ ਜਾਂਦੀ ਹੈ ਤੇ ਬੀਬੀਆਂ ਉੱਠ ਕੇ ਕਹਿਣ ਲੱਗ ਪੈਂਦੀਆਂ, ਉੱਠ ਪੁੱਤ, ਇਹ ਤਾਂ ਰੋਟੀ ਤਾਂ ਖਾਣੀ ਪੈਣੀ ਆ। ਅੱਜ ਸੱਤਰ ਸਾਲ ਦੀ ਉਮਰ ਉਹਨਾਂ ਦੀ, ਕੈਂਸਰ ਦੇ ਮਰੀਜ਼ ਹੈ, ਅਠਾਰਾਂ ਦਿਨ ਹੋ ਗਏ ਭੁੱਖ ਧਣੇ ਬੈਠੇ ਆ। ਸਰਕਾਰਾਂ ਸੁੱਤੀਆਂ ਪਈਆਂ, ਇਹਨਾਂ ਨੂੰ ਚਾਹੀਦਾ ਕਿ ਇਹਨਾਂ ਦੀਆਂ ਮੰਗਾਂ ਮੰਨਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਕੀ ਕਹਿਣਾ ਚਾਹੋਗੇ?
ਜੋ ਐਮਐਸਪੀ ਦੀ ਗਰੰਟੀ ਸੀਗੀ, ਸਰਕਾਰ, ਸੈਂਟਰ ਦੀ ਸਰਕਾਰ ਉਹ ਸਾਰਾ ਕੁਝ ਮੰਨ ਕੇ ਆਪਦੇ ਵਾਅਦੇ ਤੋਂ ਭੁੱਜ ਭੱਜੀ ਆ, ਜਿਸ ਦੇ ਤਹਿਤ ਸਰਦਾਰ ਜਗਜੀਤ ਸਿੰਘ Dallewal ਨੇ ਪਹਿਲਾਂ ਤਾਂ ਤਾਂ ਖਨੌਰੀ ਬਾਰਡਰ ਤੋਂ ਸਾਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ, ਜਦ ਕਿ ਆਪਾਂ ਨੂੰ ਬੋਲਣ ਦਾ ਹੱਕ ਆ, ਆਪਾਂ ਆਪਦੀ ਮੰਗ ਰੱਖ ਸਕਦੇ ਹਾਂ। ਉਹ ਪਹਿਲਾਂ ਹੀ ਪਿੱਛੇ ਰੋਕਤਾ। ਹਰਿਆਣੇ ਦੇ ਵਿੱਚ ਉਹਨਾਂ ਦੀ ਸਰਕਾਰ ਸੀ, ਉਹਨਾਂ ਨੇ ਅੱਗੇ ਨਹੀਂ ਜਾਣ ਦਿੱਤਾ। ਫਿਰ ਉਹਨਾਂ ਨੇ ਉੱਥੇ ਹੀ ਧਰਨਾ ਲਾਇਆ ਤੇ ਅੱਜ ਅਠਾਰਾਂ ਦਿਨ ਹੋ ਗਏ ਉਹਨਾਂ ਨੂੰ ਮਰਨ ਵਰਤ ਬੈਠਿਆਂ ਨੂੰ, ਸਰਕਾਰ ਦੀ ਕੰਨ ਤੇ ਜੂੰ ਨਹੀਂ ਸਰਕੀ। ਜਦ ਕਿ ਸਰਕਾਰ ਨੂੰ ਚਾਹੀਦਾ ਸੀ ਕੋਈ ਨਾ ਕੋਈ ਉਹਦਾ ਹੱਲ, ਹੱਲ ਹਰੇਕ ਚੀਜ਼ ਦਾ ਹੁੰਦਾ, ਐਡੀ ਵੱਡੀ ਕੋਈ ਗੱਲ ਨਹੀਂ ਜਿਹੜੀ ਹੱਲ ਨਾ ਮਿਲੇ। ਹੁਣ ਕਿਸਾਨਾਂ ਨੂੰ ਕੋਈ ਫਸਲ ਤੇ ਕੋਈ ਨਿਰਧਾਰਤ ਮੁੱਲ ਨਹੀਂ ਦਿੱਤਾ, ਐਤਕੀ ਝੋਨਾ ਵੀ ਰੁਲ ਗਿਆ ਕਿਸਾਨਾਂ ਦਾ, ਮੰਡੀਆਂ 'ਚ ਰੁਲ ਗਿਆ। ਸੋ ਮੈਂ ਪੰਜਾਬ ਦੇ ਕਿਸਾਨਾਂ ਨੂੰ, ਹਰਿਆਣੇ ਦੇ ਕਿਸਾਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਬੇਨਤੀ ਵੀ ਕਰਦਾ ਕਿ ਖਨੌਰੀ ਪਹੁੰਚੋ ਤਾਂ ਜੋ ਆਪਾਂ ਹਮਾਇਤ ਕਰ ਸਕੀਏ Dallewal ਸਾਹਿਬ ਦੀ, ਜੋ ਕਿਸਾਨਾਂ ਦੀਆਂ ਮੰਗਾਂ ਉਹ ਪੂਰੀਆਂ ਹੋ ਜਾਣ। ਉਹਨਾਂ ਦੀ ਹਮਾਇਤ ਕਰਦਿਆਂ ਹੀ ਅਸੀਂ ਸਾਰੇ ਨਗਰ ਨੇ ਅੱਜ ਇੱਥੇ ਭੁੱਖ ਹੜਤਾਲ ਰੱਖੀ ਆ, ਅੱਜ ਇੱਕ ਦਿਨ ਰੱਖੀ ਆ। ਹੋ ਸਕਦਾ ਸਾਨੂੰ ਅੱਗੇ ਇਦੋਂ ਵੀ ਵੱਡਾ ਪ੍ਰੋਗਰਾਮ ਉਲੀਕਣਾ ਪਵੇ। ਇਸੇ ਮੱਦੇ ਨਜ਼ਰ ਅਸੀਂ ਅੱਜ ਮੋਦੀ ਦਾ ਪੁਤਲਾ ਵੀ ਫੂਕਣਾ, ਪਿੱਟ ਸਿਆਪਾ ਵੀ ਕਰਨਾ। ਸੋ ਮੈਂ ਕਿਸਾਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਖਨੌਰੀ ਵੀ ਜ਼ਰੂਰ ਪਹੁੰਚੋ।
ਸਾਰੀ ਦਿਹਾੜੀ ਫਿਰ ਬੈਠੋਗੇ ਅੱਜ?
ਹਾਂਜੀ ਹਾਂਜੀ ਬਿਲਕੁਲ, ਸਾਰੀ ਦਿਹਾੜੀ ਬੈਠਾਂਗੇ। ਜੇ ਮੇਰੇ ਨਾਲ ਵਾਲੇ ਸਾਥੀਆਂ ਨੇ ਕਿਹਾ ਵੀ ਜਿਵੇਂ ਮੋਰਚੇ ਤੋਂ ਸਾਨੂੰ ਅਗਲਾ ਸੱਦਾ ਆਉਂਦਾ, ਐਨ ਬੈਨ ਉਸੇ ਤਰ੍ਹਾਂ ਅਸੀਂ ਲਾਗੂ ਕਰਾਂਗੇ, ਕਿਉਂਕਿ ਪਹਿਲਾਂ ਜਿਹੜੇ ਮੋਦੀ ਸਰਕਾਰ ਦੇ ਮੰਤਰੀ ਸੰਤਰੀ ਆ, ਉਹ ਕਹਿੰਦੇ ਸੀਗੇ ਵੀ ਤੁਸੀਂ ਟਰੈਕਟਰ ਟਰਾਲੀਆਂ ਨਹੀਂ ਦਿੱਲੀ ਲਿਆ ਸਕਦੇ, ਪੈਦਲ ਆ ਜਾਓ। ਜਦੋਂ ਸਾਡੇ ਕਿਸਾਨ ਪੈਦਲ ਜਾਣ ਦੀ ਉੱਥੇ ਕੋਸ਼ਿਸ਼ ਕੀਤੀ, ਉਹਨਾਂ ਨੇ ਪਹਿਲਾਂ ਫੁੱਲ ਉੱਤੇ ਸੱਟ ਕੇ ਉਸ ਤੋਂ ਬਾਅਦ ਸੱਤਰ ਸੱਤਰ ਸਾਲਾਂ ਦੇ ਬਜ਼ੁਰਗਾਂ ਦੇ ਉੱਪਰ ਅੱਥਰੂ ਗੈਸ ਦੇ ਗੋਲੇ ਸਿੱਟੇ ਆ, ਜ਼ਖਮੀ ਹੋਏ ਆ। ਸੋ ਅੱਗੇ ਵੀ ਜਿਹੜਾ ਸਾਨੂੰ ਸੱਦਾ ਲੱਗੂਗਾ, ਅਸੀਂ ਐਨ ਬੈਨ ਉਸੇ ਤਰ੍ਹਾਂ ਲਾਗੂ ਕਰਾਂਗੇ।
ਤਾਂ ਬਿਲਕੁਲ ਤੁਸੀਂ ਸੁਣਿਆ ਜਿਵੇਂ ਹੁਣ ਲਗਾਤਾਰ ਇਹਨਾਂ ਵੱਲੋਂ ਅੱਜ ਭੁੱਖ ਹੜਤਾਲ ਤੇ ਬਹਿਣਾ ਪੈ ਗਿਆ।
ਕਾਰਨ ਕੀ ਹੈ? ਕਿਉਂਕਿ ਹੁਣ ਜਗਜੀਤ ਸਿੰਘ Dallewal ਦੀ ਜਿਵੇਂ ਹੁਣ ਦੱਸਿਆ ਹੈ ਕਿ ਸਿਹਤ ਬਹੁਤ ਡਾਊਨ ਹੋ ਗਈ, ਉਹਨਾਂ ਦਾ ਵਜ਼ਨ ਵੀ ਜਿਹੜਾ ਬਾਰਾਂ ਤੋਂ ਤੇਰਾਂ ਕਿਲੋ ਕਰੀਬ ਹੈ ਜਿਹੜਾ ਘਟ ਗਿਆ ਤੇ ਉਹਨਾਂ ਦੀ ਕਿਡਨੀ ਤੇ ਲੀਵਰ ਤੇ ਵੀ ਦੱਸਿਆ ਜਾ ਰਿਹਾ ਪ੍ਰੋਬਲਮ ਆ ਰਹੀ ਹੈ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੈ ਕੋਈ ਨਾ ਕੋਈ ਵੱਡਾ ਨੁਕਸਾਨ ਨਾ ਹੋਵੇ। ਇਸ ਨੂੰ ਲੈ ਕੇ ਕੀ ਕਾਰਨ ਹੈ? ਹੁਣ ਕਿਸਾਨਾਂ ਦਾ ਰਾਬਤਾ ਸਰਕਾਰ ਨਾਲ ਹੋ ਰਿਹਾ, ਸਰਕਾਰ ਕਿਸਾਨਾਂ ਦੇ ਨਾਲ ਰਾਬਤਾ ਕਰ ਰਹੀ ਹੈ, ਕਿਤੇ ਨਾ ਕਿਤੇ ਜਗਜੀਤ ਸਿੰਘ Dallewal ਦੀ ਸਿਹਤ ਨੂੰ ਦੁਬਾਰਾ ਫੇਰ ਕਾਮਯਾਬ ਕਰਨ ਵਾਸਤੇ ਕੋਈ ਨਾ ਕੋਈ ਗੱਲਬਾਤ ਹੋ ਰਹੀ ਕਿ ਨਹੀਂ?
ਇਹਦੇ ਬਾਰੇ ਤਾਂ ਜ਼ਿਆਦਾ ਉੱਥੇ ਬੈਠੇ ਆਗੂਆਂ ਨੂੰ ਹੀ ਪਤਾ ਹੈ ਵੀ ਗੱਲ ਕੀ ਹੋ ਰਹੀ। ਜੋ ਬਾਹਰ ਦਿਸਦਾ ਉਹ ਉਹਦੇ ਬਾਬਤ ਆਪਾਂ ਕਹਿ ਸਕਦੇ ਹਾਂ ਵੀ ਇਸੇ ਤਰ੍ਹਾਂ ਪਹਿਲਾਂ ਸੂਰਤ ਸਿੰਘ ਬੈਠੇ ਸੀ, ਉਦੋਂ ਨਹੀਂ ਇਹਨਾਂ ਨੇ ਕੋਈ ਪਰਵਾਹ ਕੀਤੀ, ਤੇ ਸਮੇਂ ਦੀਆਂ ਸਰਕਾਰਾਂ ਆਪਦੀਆਂ ਕਮਜ਼ੋਰੀਆਂ, ਆਪਦੇ ਔਗਣ ਲੁਕਾਉਂਦੀਆਂ, ਹੋ ਸਕਦਾ ਪਰਵਾਹ ਨਾ ਕਰਨ, ਪਰ ਸਾਰੇ ਮੋਰਚੇ ਨੇ ਉਹਨਾਂ ਦੀ ਇਹ ਸਿਹਤ ਤੋਂ ਚਿੰਤਤ ਹੁੰਦਿਆਂ ਸੰਯੁਕਤ ਸਾਂਝੇ ਮੋਰਚੇ ਨੇ ਹੀ ਇਹ ਵਿਚਾਰ ਬਣਾ ਲਈ ਹੈ ਕਿ ਉਹਨਾਂ ਦੀ ਸਿਹਤ ਕਰਕੇ ਉੱਥੇ ਪਹੁੰਚ ਗਏ। ਤੇ ਜਿਹਦੇ ਨਾਲ ਜਦੋਂ ਸਾਰੀਆਂ ਜਥੇਬੰਦੀਆਂ, ਜਿਵੇਂ ਅੱਜ ਅਸੀਂ ਇੱਥੇ ਆ, ਹੌਲੀ ਹੌਲੀ ਇਹ ਪੰਜਾਬ ਲੈਵਲ ਤੇ ਸਾਰੀਆਂ ਜੋ ਜਥੇਬੰਦੀਆਂ ਨਹੀਂ ਵੀ ਸਮਝਦੀਆਂ ਵੀ ਉਹ ਸਾਡਾ ਮੋਰਚਾ ਹੈ, ਜਦੋਂ ਉਹ ਜਾਣਗੀਆਂ ਉੱਥੇ ਤਾਂ ਪ੍ਰੈਸ਼ਰ ਬਿਲਡ ਹੋਊਗਾ। ਸਮੁੱਚੇ ਕਿਸਾਨਾਂ ਨੂੰ ਉੱਠ ਖੜਨਾ ਚਾਹੀਦਾ, ਕੋਈ ਇੰਨਾ ਇਮਤਿਹਾਨ ਨਹੀਂ ਲੈਣਾ ਚਾਹੀਦਾ ਕਿ ਉਹ ਉਹਨਾਂ ਦੀ ਸ਼ਹਾਦਤ ਹੋ ਜੇ ਤੇ ਅਸੀਂ ਫੇਰ ਉੱਠ ਗਏ। ਜਾਨ ਮਨੁੱਖ ਦੀ ਕੀਮਤੀ ਆ। ਉਹ ਇੱਕ ਸਿਗਨਲ ਦੇ ਕੇ ਗਏ ਸੀਗੇ, ਤੁਸੀਂ ਤੁਹਾਡੀਆਂ ਵੀਡੀਓਆਂ ਤੇ ਹੈ ਕਿ ਜਦੋਂ ਉਹਨਾਂ ਨੇ ਵਸੀਅਤ ਕਰਾਈ ਆਪਦੇ ਬੱਚਿਆਂ ਦੇ ਨਾਂ, ਤੇ ਉਹ ਸਰਕਾਰ ਨੂੰ ਇੱਕ ਸਿਗਨਲ ਸੀਗਾ, ਸਰਕਾਰ ਨੂੰ ਉਦੋਂ ਹੀ ਸੋਚਣਾ ਚਾਹੀਦਾ ਸੀ। ਸੋ ਜੇ ਨਹੀਂ ਸੋਚਦੀ ਤਾਂ ਸਾਰੀਆਂ ਜਥੇਬੰਦੀਆਂ ਜਿਵੇਂ ਪਿੰਡ ਤੋਂ ਤੁਰ ਪਈਆਂ ਤੇ ਵੱਡੇ ਲੈਵਲ ਤੇ ਅੱਗੇ ਵਰਗਾ ਹੀ ਰੂਪ ਬਣ ਜਾਣਾ। ਇਹ ਇਹ ਸਰਕਾਰ ਨੂੰ ਸੋਚਣਾ ਪੈਣਾ। ਪਰ ਸਾਡੇ ਇੰਡੀਆ ਦਾ ਰਾਜ ਕਰਨ ਵਾਲੇ ਲੋਕਾਂ ਦਾ, ਪਾਰਟੀ ਕੋਈ ਵੀ ਹੋਵੇ, ਸੁਭਾਅ ਹੀ ਇਹ ਬਣ ਗਿਆ ਕਿ ਆਪਦੀ ਕਮਜ਼ੋਰੀ ਲੁਕਾਉਂਦੇ ਆ, ਦੂਸਰਿਆਂ 'ਚ ਦੋਸ਼ ਮੜ੍ਹੀ ਜਾਂਦੇ ਆ ਝੂਠੇ। ਕਈ ਮੀਡੀਆ ਉਹਨਾਂ ਦਾ ਆਪਦਾ, ਤੁਹਾਡੇ ਵਰਗੇ ਕੁਝ ਚੈਨਲ ਆ ਜਿਹੜੇ ਕੋਈ ਅਸਲ ਮਨੁੱਖਤਾ ਦੀ ਗੱਲ ਕਰਨ ਵਾਲਿਆਂ ਦੇ ਕੋਲ ਪਹੁੰਚਦੇ ਆ, ਸੱਚੀ ਗੱਲ ਜਾਂਦੀ ਹੈ, ਜਾਂਦੀ ਤਾਂ ਹੈ ਪਰ ਬਹੁਤ ਥੋੜ੍ਹੀ ਜਾਂਦੀ ਹੈ। ਸੋ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਮੈਂ ਵੀ ਉਹਨੂੰ ਵੈਸੇ ਸਮਝ ਰਿਹਾ ਵੀ ਜਿੰਨਾ ਚਿਰ ਸਾਰੇ ਇਕੱਠੇ ਨਹੀਂ ਹੁੰਦੇ ਓਨਾ ਚਿਰ ਇਹ ਪ੍ਰੈਸ਼ਰ ਬਿਲਡ ਨਹੀਂ ਹੋਣਾ। ਸ਼ਾਇਦ ਉਹ ਸਮਝ ਰਹੇ ਆ ਵੀ ਜਗਜੀਤ ਸਿੰਘ ਹੀ ਹੈ ਜਾਂ ਉਹ ਅੰਮ੍ਰਿਤਸਰ ਤੋਂ ਸਿੰਘ ਜਿਹੜਾ ਪੰਧੇਰ ਸਾਹਿਬ ਵੀ ਦੋ ਹੀ ਹੈ, ਪਰ ਜਿਹੜੀਆਂ ਮੰਗਾਂ ਇਹ ਸਾਰਿਆਂ ਦੀਆਂ ਸਾਂਝੀਆਂ, ਤੇ ਜਦੋਂ ਸ਼ਹਾਦਤ ਦੇ ਪਾਸੇ ਨੂੰ ਇਹ ਗੱਲ ਚੱਲ ਪਈ ਤੇ ਉਦੋਂ ਕਿਸੇ ਨੇ ਨਹੀਂ ਰੁਕਣਾ, ਸਰਕਾਰ ਨੂੰ ਇਹ ਸੋਚ ਲੈਣਾ ਚਾਹੀਦਾ।
ਮੈਂ ਤਾਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਜਥੇਬੰਦੀਆਂ ਦਾ ਸਹਿਯੋਗ ਦੇ ਰਿਹਾ ਜੀ। Dallewal ਸਾਹਿਬ ਦੀ ਸਿਹਤਯਾਬੀ ਵਾਸਤੇ ਵੀ ਅਸੀਂ ਕਾਮਨਾ ਕਰਦੇ ਹਾਂ ਜੀ। ਅੱਜ ਸਾਰੇ ਨਗਰ ਨੇ ਸਾਡੇ ਇਕੱਠੇ ਹੋ ਕੇ ਭੁੱਖ ਹੜਤਾਲ ਕੀਤੀ ਹੈ ਜੀ। ਅੱਗੇ
ਜੋ ਵੀ ਯਾਨੀ ਕਿ ਇਹਨਾਂ ਦਾ ਫੈਸਲਾ ਆਊਗਾ, ਪੂਰੀ ਪੰਚਾਇਤ ਨਾਲ ਖੜੀ ਹੈ ਕਿਸਾਨਾਂ ਦੇ
ਨਾਲ ਖੜੀ ਹੈ ਜੀ, ਕਿਸਾਨਾਂ ਦੇ ਨਾਲ ਖੜੀ ਹੈ, ਹਰੇਕ ਜਥੇਬੰਦੀ ਦੇ ਨਾਲ ਖੜੀ ਹੈ।
ਤਾਂ ਬੀਬੀਆਂ ਵੀ ਇੱਧਰ ਜਿਹੜੀਆਂ ਬੈਠੀਆਂ ਹੈ, ਉਹਨਾਂ ਵੱਲੋਂ ਵੀ ਜਿਹੜਾ ਅੱਜ ਇਸ ਭੁੱਖ ਹੜਤਾਲ ਦਾ ਸਾਥ ਦਿੱਤਾ ਜਾ ਰਿਹਾ ਹੈ। ਅੱਜ ਫਿਰ ਪਿੰਡ ਦੇ ਵਿੱਚ ਤੁਹਾਡੇ ਚੁੱਲ੍ਹਿਆਂ ਦੇ ਵਿੱਚ ਬਿਲਕੁਲ ਅੱਗ ਨਹੀਂ ਬਲੀ ਜੀ?
ਨਹੀਂ ਜੀ, ਕਿਸੇ ਨੇ ਨਹੀਂ ਚੁੱਲ੍ਹੇ ਬਾਲੇ ਜੀ। ਅੱਜ ਭੁੱਖ ਹੜਤਾਲ ਤੇ ਬੈਠੇ ਸਾਰੇ ਜਣੇ ਜੱਸੀ। ਇਹ ਸਾਰੇ ਇਕੱਲਾ ਜਗਜੀਤ ਸਿੰਘ Dallewal ਦਾ ਨਹੀਂ ਮੁੱਦਾ, ਸਾਰਿਆਂ ਦਾ ਹੀ ਹੈ ਜੀ ਮੁੱਦਾ ਇਹ, ਤਾਂ ਕਰਕੇ ਉਹਨਾਂ ਦੇ ਕਰਕੇ ਸਾਰੇ ਇੱਥੇ ਬੈਠੇ ਆ ਜੀ।
ਅਸੀਂ ਬਸ ਇਹ ਚੁੱਲ੍ਹਿਆਂ 'ਚ ਅੱਗ ਨਹੀਂ ਮੱਚੀ ਜੀ, ਤੇ ਜਗਜੀਤ ਸਿੰਘ ਦੇ ਬੈਠਣੇ ਕਰਕੇ ਅਸੀਂ ਸਾਰਾ ਪਿੰਡ ਭੁੱਖ ਹੜਤਾਲ ਤੇ ਬੈਠੇ ਹਾਂ।
ਤਾਂ ਸੁਣਿਆ ਤੁਸੀਂ ਜਿਹੜਾ ਅੱਜ ਪਿੰਡ ਡੋੜ ਦੇ ਵਿੱਚ ਜਿਹੜਾ ਭੁੱਖ ਹੜਤਾਲ ਚੱਲ ਰਹੀ ਹੈ, ਤਾਂ ਪੂਰੇ ਪਿੰਡ ਦੇ ਵਿੱਚ ਜਿਵੇਂ ਹੁਣ ਬੀਬੀਆਂ ਨੇ ਦੱਸਿਆ ਹੈ ਕਿ ਬਿਲਕੁਲ ਅੱਜ ਜਿਹੜੀ ਚੁੱਲ੍ਹਿਆਂ ਦੇ ਵਿੱਚ ਅੱਗ ਨਹੀਂ ਬਲੀ ਗਈ। ਜਗਜੀਤ ਸਿੰਘ ਡੱਲੇਵਾਲਾ ਦਾ ਅੱਜ ਅਠਾਰਵਾਂ ਦਿਨ ਹੈ ਭੁੱਖ ਹੜਤਾਲ ਤੇ ਬੈਠਿਆ ਉਹ, ਉਹਨਾਂ ਦੀ ਸਿਹਤ ਵੀ ਜਿਹੜੀ ਡਾਊਨ ਹੋ ਰਹੀ ਹੈ, ਤਾਂ ਉਸ ਨੂੰ ਲੈ ਕੇ ਵੀ ਜਿਹੜਾ ਕਿਤੇ ਨਾ ਕਿਤੇ ਜਿਹੜੀ ਹੈ ਕਿਸਾਨਾਂ ਨੂੰ ਚਿੰਤਾ ਜ਼ਰੂਰ ਹੋ ਰਹੀ ਹੈ। ਤਾਂ ਉਸ ਨੂੰ ਲੈ ਕੇ ਜਿਹੜੀ ਇਹਨਾਂ ਦਾ ਕਹਿਣਾ ਹੈ ਕਿ ਸਰਕਾਰਾਂ ਤੱਕ ਜਿਹੜੀ ਆਵਾਜ਼ ਪਹੁੰਚੇ ਕਿ ਜਗਜੀਤ ਸਿੰਘ ਡੱਲੇਵਾਲਾ ਦੇ ਨਾਲ ਹਰ ਪਿੰਡ, ਹਰ ਵਾਸੀ ਜਿਹੜੇ ਕਸਬਿਆਂ ਦੇ ਹੋਣ, ਭਲਾ ਮੁਹੱਲਿਆਂ ਦੇ ਹੋਣ, ਜਿੰਨੇ ਲੋਕ ਹੈ ਉਹਨਾਂ ਦੇ ਨਾਲ ਖੜੇ ਹੈ। ਤਾਂ ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਇਹਨਾਂ ਦਾ ਇਹੀ ਕਹਿਣਾ ਹੈ ਕਿ ਜ਼ਰੂਰ ਜਿਹੜਾ ਇਸ ਪਾਸੇ ਧਿਆਨ ਦੇਣਾ ਚਾਹੀਦਾ ਹੈ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਕਿਸੇ ਦਾ ਨੁਕਸਾਨ ਨਾ ਹੋਵੇ, ਤਾਂ ਹੋਰ ਕੋਈ ਜਿਹੜਾ ਤਿੱਖਾ ਸੰਘਰਸ਼ ਇਹਨਾਂ ਨੂੰ ਨਾ ਵਿੱਢਣ ਲਈ ਮਜਬੂਰ ਹੋਣਾ ਪਵੇ। ਦੇਖਦੇ ਹਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕਦੋਂ ਤੱਕ ਜਿਹੜਾ ਸਰਕਾਰਾਂ ਦਾ ਕਿਸਾਨਾਂ ਦੇ ਨਾਲ ਰਾਬਤਾ ਹੁੰਦਾ ਹੈ, ਤਾਂ ਉਸ ਮੋਰਚੇ ਦੀ ਕਿਤੇ ਨਾ ਕਿਤੇ ਸਮਾਪਤੀ ਹੁੰਦੀ ਹੈ, ਜਾਂ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਂਦੀਆਂ ਜਾਂ ਨਹੀਂ, ਜਾਂ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਤਿੱਖੇ ਸੰਘਰਸ਼ ਵਿੱਢਣ ਦੀ ਲੋੜ ਪਵੇਗੀ। ਗੁਰਜੀਤ ਸਿੰਘ ਰਮਾਣਾ, ਪਿੰਡ ਡੋੜ, ਜ਼ਿਲ੍ਹਾ Faridkot, D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।